ਆਪਾਂ ਹੁਣੇ ਗੱਲ ਕਰਦੇ ਸੀ ਵੀ ਲੋਕ ਬੜੇ ਸਵਾਲ ਕਰਦੇ ਆ ਜੀ, ਕਿਸੇ ਦਾ ਸਾਬਤ ਸੂਰਤ ਹੋਣਾ ਬਹੁਤ ਲਾਜ਼ਮੀ ਹੈ। ਤੁਸੀਂ ਇੰਡਸਟਰੀ ਦੇ ਅੰਦਰ ਬਹੁਤ ਘੱਟ ਇਹੋ ਜਿਹੇ ਅਦਾਕਾਰ ਨੇ ਜਿਹੜੇ ਕਿ ਸਾਬਤ ਸੂਰਤ ਹੋਣ ਜਾਂ ਕਿਸੇ ਨੇ ਦਾੜਾ ਪ੍ਰਕਾਸ਼ ਕੀਤਾ ਹੋਵੇ। ਆਮ ਤੌਰ ਤੇ ਇਹ ਜ਼ਰੂਰ ਸੁਣਿਆ ਕਿ ਫਿਲਮਾਂ ਦੇ ਅੰਦਰ ਆ ਕੇ ਬੰਦੇ ਕਲੀਨ ਸ਼ੇਵ ਹੋ ਜਾਂਦੇ ਆ।
ਜੀ।
ਪਰ ਤੁਹਾਡੀ ਇਸ ਸਸਟੇਨੇਬਿਲਟੀ ਦੇ ਪਿੱਛੇ ਤੁਹਾਡੀ will power ਹੈ ਜਾਂ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਿਨੇਮਾ ਨੇ ਤੁਹਾਨੂੰ ਇਸੇ ਰੂਪ ਦੇ ਅੰਦਰ 101% ਐਕਸੈਪਟ ਕੀਤਾ?
ਚਾਹੇ ਕੌਫੀ ਪੀਣ, ਚਾਹੇ ਚਾਹ ਪੀਣ, ਚਾਹੇ ਬਰਫੀ ਖਾਣ, ਚਾਹੇ ਘੁੰਮਣ ਫਿਰਨ, ਮਾਂ ਬਾਪ ਦਾ ਖਰਚਾ, ਹੁਣ ਤੱਕ ਤਾਂ ਪ੍ਰੋਬਲਮ ਹੀ ਕੋਈ ਨਹੀਂ। ਜਦੋਂ ਇਹਨਾਂ ਨੇ ਆਪਣੇ ਨਵੇਂ ਸੁਪਨੇ ਬਣੇ, ਆਪਣੀ ਜ਼ਿੰਦਗੀ ਜਿਉਣ ਦਾ ਸੁਪਨਾ ਲਿਆ, ਹੁਣ ਤਾਂ ਇਹਨਾਂ ਨੂੰ ਪਤਾ ਲੱਗਣਾ ਵੀ ਜ਼ਿੰਦਗੀ ਕੀ ਹੈ, ਤੇ ਹੁਣ ਫਿਲਮ ਖਤਮ ਹੋ ਗਈ। ਸੋ ਮੈਨੂੰ ਲੱਗਦਾ ਸੀ ਵੀ ਜੇ ਅਸੀਂ ਸਿਨੇਮੇ 'ਚ ਆਈਏ ਤਾਂ ਫਿਲਮ ਇੱਥੋਂ ਸ਼ੁਰੂ ਹੋਣੀ ਚਾਹੀਦੀ ਹੈ ਵੀ ਮੁੰਡੇ ਕੁੜੀ ਨੇ ਹੱਥ ਫੜਿਆ, ਉਹ ਉਹਨਾਂ 'ਚੋਂ ਇੱਕ ਗਰੀਬ ਦਾ ਬੱਚਾ ਹੈ, ਚਾਹੇ ਕੁੜੀ ਚਾਹੇ ਮੁੰਡਾ, ਵੀ ਹੁਣ ਇਹਨੂੰ ਪਤਾ ਲੱਗੂਗਾ ਵੀ ਜ਼ਿੰਦਗੀ ਵੀ ਇਹ ਜਿਹੜਾ ਮੈਂ ਜੀਵਨ ਸਾਥੀ ਚੁਣ ਲਿਆ, ਇਹ ਜੀਵਨ ਸਾਥੀ ਮੈਂ ਮੁਖੜਾ ਦੇਖ ਕੇ ਇਹਦੇ ਤੇ ਮਰਿਆ ਜਾਂ ਇਹਦੇ ਵਿਚਾਰਾਂ ਤੇ ਮਰਿਆ, ਜਾਂ ਮੈਨੂੰ ਲੱਗਦਾ ਕਿ ਮੇਰੇ ਤੇ ਇਹਦੇ ਵਿਚਾਰ ਮੈਚ ਕਰਦੇ ਨੇ, ਇਹ ਕੀ ਚੀਜ਼ ਹੈ? ਹੁਣ ਪਤਾ ਲੱਗਣਾ। ਹੁਣ ਪਤਾ ਲੱਗਣਾ ਜਿਹੜੀ ਕੁੜੀ ਜਾਂ ਮੁੰਡਾ ਬਹੁਤ ਅਮੀਰ ਸੀ, ਐਸ਼ੋ ਆਰਾਮ 'ਚ ਪਲਿਆ ਹੈ, ਵੀ ਮੇਰਾ ਵਿਚਾਰ ਚੰਗਾ ਹੈ, ਮੇਰਾ ਵਿਚਾਰ ਇਹਦੇ ਨਾਲ ਮਿਲਦਾ ਵੀ ਮੈਂ ਇਹਦੇ ਨਾਲ ਗਰੀਬੀ 'ਚ ਵੀ ਕੱਟ ਸਕਦਾ। ਹੁਣ ਤਾਂ ਪਤਾ ਲੱਗਣਾ ਸੀਗਾ ਵੀ ਕਿੱਥੇ ਖਰੇ ਉਤਰਦੇ ਕਿ ਨਹੀਂ, ਵੀ ਹੁਣ ਫਿਲਮ ਖਤਮ ਹੋ ਗਈ।
ਹਾਂ।
ਸੋ ਭਾਜੀ ਜਦੋਂ ਸਿਨੇਮੇ 'ਚ ਅਸੀਂ ਆਉਂਦੇ ਆ ਨਾ, ਤਾਂ ਮੈਨੂੰ ਕਿਸੇ ਨੇ, ਮੈਂ ਬੰਬੇ ਰਿਹਾ ਤਾਂ ਮੈਨੂੰ ਕਿਸੇ ਨੇ ਸਵਾਲ ਕੀਤਾ, ਮੈਨੂੰ ਕਹਿੰਦਾ ਚਾਹ ਪੀਓ ਜੀ। ਚਾਹ ਪੀਣ ਲੱਗੇ, ਕਹਿੰਦਾ ਜੀ ਗੁੱਸਾ ਤਾਂ ਨਹੀਂ ਕਰਦੇ, ਗੱਲ ਕਹੂੰਗਾ ਤੁਹਾਨੂੰ, ਕਾਸਟਿੰਗ ਡਾਇਰੈਕਟਰ ਸੀ। ਮੈਂ ਕਿਹਾ ਦੱਸੋ ਜੀ। ਕਹਿੰਦਾ ਜਦੋਂ ਕਿਸੇ ਦੇ ਮਨ ਦੇ ਵਿੱਚ ਨਾ ਪਹਿਲਾ ਸੁਪਨਾ ਬਣਦਾ ਵੀ ਮੈਂ Actor ਬਣਨਾ, ਕਹਿੰਦਾ ਉਹ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਦਾ, ਕਹਿੰਦਾ ਯਾਰ ਮੈਂ ਹਾਂ ਤਾਂ ਸੋਹਣਾ, ਪਰ ਜਿਹੜਾ ਆਹ ਦਾਗ ਜਿਹਾ ਇਹ ਠੀਕ ਹੋ ਜਾਵੇ, ਆਹ ਮੈਂ ਦਾੜ੍ਹੀ ਥੋੜ੍ਹੀ ਠੀਕ ਕਰ ਲਾਂ, ਮੇਰਾ ਹੇਅਰ ਸਟਾਈਲ ਠੀਕ ਹੋ ਜੇ, ਤਾਂ ਮੈਂ ਹੋਰ ਸੁਨੱਖਾ ਦਿਖੂੰਗਾ। ਕਹਿੰਦਾ ਫਿਰ ਬੰਦਾ ਉਵੇਂ ਕਰਦਾ ਉਹ, ਫਿਰ ਸਿਨੇਮੇ 'ਚ ਆਉਂਦਾ। ਕਹਿੰਦਾ ਤੂੰ ਜਿਹਾ ਜਿਹਾ ਪਿੰਡ ਬੈਠਾ ਸੀ ਉਹੋ ਜਿਹਾ ਉੱਠ ਕੇ ਆ ਗਿਆ, ਤੈਂ ਆਪਣੇ ਆਪ ਨੂੰ ਖੂਬਸੂਰਤ ਬਣਾਇਆ ਹੀ ਨਹੀਂ। ਮੈਂ ਕਿਹਾ ਜੀ ਤੁਹਾਡੀ ਗੱਲ ਬਿਲਕੁਲ ਸਹੀ ਹੈ, ਪਰ ਮੈਂ ਕੀ ਸੋਚਦਾ ਕਿ ਸਿਨੇਮੇ ਨੇ ਬਦਲਣਾ ਹੈ। ਕਹਿੰਦਾ ਕਿਵੇਂ? ਮੈਂ ਕਿਹਾ ਅਸੀਂ ਪਿੰਡਾਂ 'ਚ ਰਹਿੰਦੇ ਹਾਂ ਪੰਜਾਬ 'ਚ, ਜਿਹੜੀਆਂ ਸਾਡੀ ਪੰਜਾਬੀ ਫਿਲਮਾਂ ਬਣਦੀਆਂ, ਅਸੀਂ ਦੇਖਦੇ ਹਾਂ ਕਿ ਸਾਡੇ ਪੰਜਾਬ ਦੇ ਪਿੰਡਾਂ 'ਚ ਸਾਡੇ ਵਰਗੇ ਲੋਕ ਨੇ। ਕੋਈ ਕੁੜੀ ਦਾ ਬਾਪ ਮੇਰੇ ਵਰਗਾ ਜਿਹਦੀ ਦਾੜ੍ਹੀ ਜਿਹੀ ਖਿੜੀ ਜਿਹੀ ਹੋਇਆ, ਉਹ ਢਹੀ ਜਿਹੀ ਪੱਗ ਬੰਨ੍ਹਦਾ, ਕੋਈ ਸਰਪੰਚ ਇਹੋ ਜਿਹਾ, ਕੋਈ ਨੰਬਰਦਾਰ ਇਹੋ ਜਿਹਾ, ਕੋਈ ਥਾਣੇਦਾਰ ਇਹੋ ਜਿਹਾ ਵੀ ਦਾੜ੍ਹੀ ਦੂੜੀ ਬੰਨੀ ਹੋਈ ਉਹਦੀ ਮਾੜੀ ਜਿਹੀ, ਤੇ ਅਸੀਂ ਉਹ ਕਰੈਕਟਰ ਕਰਨੇ ਆ।
ਸਹੀ ਸਹੀ ਗੱਲ।
ਮੈਂ 5000 ਬੰਦੇ ਦੇ ਨਾਲ ਕੰਪੀਟੀਸ਼ਨ 'ਚ ਕਿਉਂ ਪਵਾਂ ਯਾਰ, ਬਥੇਰੇ ਬੰਦੇ ਤੁਰੇ ਫਿਰਦੇ ਇਹੋ ਜਿਹੇ। ਭਾਜੀ ਮੈਂ ਤਾਂ ਉਹ ਸਿਨੇਮਾ ਕਰਨਾ ਹੈ, ਮੈਂ ਉਹ ਸਿਨੇਮਾ ਕਰਨਾ ਹੈ। ਇਹੀ ਕਾਰਨ ਹੈ ਸੋਢੀ ਸਾਹਿਬ, ਕਈ ਵਾਰ ਜਦੋਂ ਮੇਰੇ ਕੋਲ ਬੰਦਾ ਕੋਈ ਫਿਲਮ ਲੈ ਕੇ ਆਉਂਦਾ ਨਾ, ਕਈ ਵਾਰ ਗੀਤ ਲੈ ਕੇ ਆਉਂਦਾ, ਮੈਨੂੰ ਫੋਨ ਕਰਦੇ ਆ, ਭਾਜੀ ਤੁਸੀਂ ਕਿੰਨੇ ਪੈਸੇ ਲੈਂਦੇ ਹੋ? ਮੈਂ ਕਿਹਾ ਵੀ ਕਾਹਦੇ? ਕਹਿੰਦੇ ਜੀ ਐਕਟਿੰਗ ਕਰਨ ਦੇ। ਮੈਂ ਕਿਹਾ ਮੈਂ ਗੰਢੇ ਵੇਚਦਾ ਵੀ ਜਲੰਧਰ ਵੀ ਉਹੀ ਰੇਟ ਹੈ, ਲੁਧਿਆਣੇ ਵੀ ਉਹੀ ਰੇਟ ਹੈ। ਉਹ ਮੈਨੂੰ ਦੱਸੋ ਭਾਈ ਕੀ ਕਰਨਾ ਹੈ, ਉਸ ਤਾਂ ਮੈਂ ਕਰਨਾ ਹੀ ਨਾ ਹੋਵੇ। ਮੈਂ ਕਿਹਾ ਤੇਰਾ ਗੀਤ ਜੇ ਮੇਰੇ ਨਾਂ ਕਰਨ ਵਾਲਾ ਹੋਇਆ, ਤੂੰ ਚਾਹੇ ਮੈਨੂੰ ਕਰੋੜ ਰੁਪਏ ਦੇ, ਮੈਂ ਕਰਨਾ ਹੀ ਨਹੀਂ ਹੈ।
ਹੂੰ।
ਪਹਿਲਾਂ ਤਾਂ ਸਵਾਲ ਹੈ ਨਾ, ਗੁਰਸ਼ਰਨ ਸਿੰਘ ਨੇ ਇਹੀ ਸਵਾਲ ਸਿਖਾਇਆ, ਕਹਿੰਦਾ ਵੀ ਨਾਟਕ ਕਰਦੇ ਕਿਉਂ ਹੈ, ਇਹਦੀ ਲੋੜ ਕਿਉਂ ਪਈ ਕਰਨ ਦੀ? ਉਹ ਗੱਲ ਹੈ ਸੋਢੀ ਸਾਹਿਬ, ਜਿਹੜੀ ਆਪਾਂ ਗੱਲ ਕਰਦੇ ਸੀ ਨਾ ਕਿ Actor ਦਾ ਸਿਆਣਾ ਹੋਣਾ ਜ਼ਰੂਰੀ ਹੈ।
ਹਾਂਜੀ,
ਜੇ ਉਹ ਲਿਟਰੇਚਰ ਵੱਲ ਜੁੜਿਆ ਹੋਇਆ, ਪੜ੍ਹਦਾ ਲਿਖਦਾ ਹੈ, ਇਹ ਸਿਆਣਾ ਹੋਣਾ ਜ਼ਰੂਰੀ ਵੀ ਮੈਂ ਆਹ ਫਿਲਮ ਕਿਉਂ ਕਰ ਰਿਹਾ, ਮੇਰੀ ਇਸ ਫਿਲਮ ਦੇ ਨਾਲ ਇਹ ਫਿਲਮ ਕਾਹਨੂੰ ਗਲੋਰੀਫਾਈ ਕਿਹਨੂੰ ਕਰ ਰਹੀ ਹੈ, ਇਹਦੇ ਨਾਲ ਸੁਸਾਇਟੀ ਨੂੰ ਕੋਈ ਫਾਇਦਾ ਹੋਣਾ ਕਿ ਨੁਕਸਾਨ ਹੋਣਾ, ਇਹ ਸੁਸਾਇਟੀ ਵਿੱਚ ਕੋਈ ਗਲਤ ਚੀਜ਼ ਨਹੀਂ ਫੈਲਾ ਰਹੀ, ਇਹ ਸੁਸਾਇਟੀ ਵਿੱਚ ਕੋਈ ਚੰਗੀ ਚੀਜ਼ ਫੈਲਾ ਰਹੀ ਨਾ। ਉਹ ਕਹਿੰਦਾ ਪੈਸੇ ਘੱਟ ਹੈ, ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਇਹ ਸੁਸਾਇਟੀ ਲਈ ਚੰਗੀ ਫਿਲਮ ਹੈ, ਮੈਂ ਕਰ ਲੈਂਦਾ, ਕੋਈ ਗੱਲ ਨਹੀਂ।
ਵਧੀਆ ਗੱਲ ਹੈ, ਬਹੁਤ ਵਧੀਆ ਗੱਲ।
ਭਾਜੀ ਇਹ ਤਾਂ ਕਰ ਸਕਦਾ ਨਾ ਜੇ ਬੰਦਾ ਥੋੜ੍ਹਾ ਜਿਹਾ ਸਿਆਣਾ ਹੋਊਗਾ।
ਸਿਆਣਾ ਹੋ।
ਜੇ ਬੰਦਾ ਉਹੀ ਗੱਲ ਉੱਥੇ ਆ ਗਈ ਨਾ, ਜੇ ਬੰਦਾ ਸੋਚ ਕੇ ਆਇਆ ਵੀ ਕਲਾ ਤਾਂ ਪੈਸੇ ਲਈ, ਮੈਂ ਤਾਂ ਪੈਸੇ ਕਮਾਉਣ ਆਇਆ, ਭਾਜੀ ਫਿਰ ਉਹ ਕਹਿੰਦਾ ਮੇਰੇ ਤੋਂ ਚਾਹੇ ਕੱਛੇ ਬਕਾ ਲਓ, ਚਾਹੇ ਤੇਲ ਬਕਾ ਲਓ, ਚਾਹੇ ਕੋਈ ਡਾਕਟਰ ਕਹਿੰਦਾ ਵੀ ਮੈਂ ਗਲਤ ਗੋਲੀਆਂ ਵੇਚਦਾ, ਮੇਰੇ ਤੋਂ ਪ੍ਰਚਾਰ ਕਰਾ ਲਓ, ਫਿਰ ਤਾਂ ਭਾਈ ਬੰਦੇ ਕਰੀ ਜਾਂਦੇ ਨੇ।
ਹੂੰ।